ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਪਿਛਲੇ ਦਿਨਾਂ ਤੋਂ ਸਫਾਈ ਕਰਮਚਾਰੀਆਂ ਵੱਲੋਂ ਹੜਤਾਲ ਕੀਤੀ ਹੋਈ ਸੀਗੀ, ਕਿਉਂਕਿ ਪੰਜਾਬ ਸਰਕਾਰ ਵੱਲੋਂ ਜਿਹੜਾ ਇੱਕ ਡਿਸੀਜਨ ਲਿਆ ਗਿਆ ਸੀ, ਜਿਹੜਾ ਇਹਨਾਂ ਦੇ ਕੋਈ ਉਲਟ ਡਿਸੀਜਨ ਸੀ, ਠੇਕੇਦਾਰੀ ਸਿਸਟਮ ਲਿਆਉਣ ਦੀ ਜਿਹੜੀ ਗੱਲ ਰੱਖੀ ਗਈ ਸੀ, ਉਸ ਦੇ ਸਬੰਧ ਦੇ ਵਿੱਚ ਇਹਨਾਂ ਵੱਲੋਂ ਜਿਹੜੀ ਹੜਤਾਲ ਕੀਤੀ ਗਈ ਸੀ ਤੇ ਅੱਜ ਜਿਹੜੀ ਉਹ ਹੜਤਾਲ ਖਤਮ ਕਰ ਦਿੱਤੀ ਗਈ। ਇਹਨਾਂ ਵੱਲੋਂ ਪੁੱਛਦੇ ਆ ਕਿਹੜੀ ਜਿਹੜੇ ਬਿਹਾਫ ਤੇ ਹੜਤਾਲ ਅੱਜ ਦੀ ਜਿਹੜੀ ਖਤਮ ਹੋਈ ਆ ਤੇ ਅ, ਕਿਸ ਵੱਲੋਂ ਜਿਹੜਾ ਕੋਈ ਭਰੋਸਾ ਜਤਾਇਆ ਗਿਆ ਵਾ। ਗੱਲਬਾਤ ਕਰਦੇ ਸਾਡੇ ਨਾਲ ਅ, ਸੋਭਰਾਜ ਜੀ ਹੈਗੇ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਬਈ ਜੀ, ਜਿਹੜੀ ਅੱਜ ਦੀ ਤੁਹਾਡੀ ਹੜਤਾਲ ਜਿਹੜੀ ਤੁਸੀਂ ਅੱਜ ਸਮਾਪਤੀ ਕੀਤੀ ਆ, ਕਿਹੜੇ ਭਰੋਸੇ ਤੇ ਅੱਜ ਸਮਾਪਤੀ ਕੀਤੀ?
ਬਹੁਤ ਹੀ ਸਤਿਕਾਰਯੋਗ ਨਗਰ ਕੌਂਸਲ ਬਾਘਾ ਪੁਰਾਣਾ ਦੇ ਸਫਾਈ ਸੈਨਿਕ ਸਾਥੀਓ, ਸਾਰਿਆਂ ਨੂੰ ਲਾਲ ਸਲਾਮ, ਲਾਲ ਸਲਾਮ, ਜੈ ਵਾਲਮੀਕ ਜੀ, ਜੈ ਵਾਲਮੀਕ ਜੀ। ਸਾਥੀਓ, ਜਿਵੇਂ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਸਫਾਈ ਸੇਵਕ ਯੂਨੀਅਨ ਪੰਜਾਬ ਦੇ ਸੱਦੇ ਤੇ ਆਪਾਂ ਦੋ ਦਿਨਾਂ ਦੀ ਹੜਤਾਲ ਰੱਖੀ ਸੀ, ਜੋ ਕਿ ਇੱਕ ਦਿੱਲੀ ਤੋਂ ਆ ਰਹੀ ਪ੍ਰਾਈਵੇਟ ਕੰਪਨੀ, ਉਹਦੇ ਵਿਰੋਧ ਦੇ ਵਿੱਚ। ਲੇਕਿਨ ਇਹ ਜ਼ਰੂਰ ਹੈ ਕਿ ਪੰਜਾਬ 'ਚ ਜਿੰਨੇ ਵੀ ਨਗਰ ਕੌਂਸਲ ਹੈ, ਨਗਰ ਨਿਗਮ ਹੈ, ਨਗਰ ਪੰਚਾਇਤਾਂ ਹੈ, ਉਹਨਾਂ ਦੇ ਸਫਾਈ ਸੇਵਕਾਂ ਨੇ ਪੂਰਨ ਤੌਰ ਤੇ ਆਪਣਾ ਨਾ ਸਹਿਯੋਗ ਦੇ ਕੇ ਦੋ ਦਿਨਾਂ ਦੀ ਹੜਤਾਲ ਜਿਹੜੀ ਕੀਤੀ ਹੈ, ਮੁਕੰਮਲ ਤੌਰ ਤੇ ਬੰਦ ਕਰਾਈ ਗਈ ਹੈ ਉਹ। ਸਾਥੀਓ, ਇਹ ਆਪਣੇ ਏਕੇ ਦਾ ਸਬੂਤ ਹੈ। ਸਾਨੂੰ ਇਸ ਬੜੀ ਚੀਜ਼ ਦੀ ਬੜੀ ਖੁਸ਼ੀ ਹੈ। ਉਸ ਤੋਂ ਬਾਅਦ ਅਸੀਂ ਮਿਤੀ ਤੀਹ ਤਰੀਕ ਨੂੰ ਮੀਟਿੰਗ ਔਰ ਹੜਤਾਲ ਸਮਾਪਤ ਕਰਨ ਤੋਂ ਬਾਅਦ ਅਸੀਂ ਮਾਨਯੋਗ Mla ਸਾਹਿਬ ਹਲਕਾ ਬਾਘਾ ਪੁਰਾਣਾ ਸਰਦਾਰ ਅੰਮ੍ਰਿਤਪਾਲ ਸਿੰਘ ਸੁਖਾਨੰਦ ਜੀ, ਉਹਨਾਂ ਕੋਲ ਗਏ ਸੀ। ਉਹਨਾਂ ਨਾਲ ਮੀਟਿੰਗ ਕੀਤੀ। ਅੰਮ੍ਰਿਤਪਾਲ ਸਰਦਾਰ ਜੀ ਨੇ ਬੜੇ ਵਿਸ਼ਵਾਸ ਨਾਲ ਵਿਸ਼ਵਾਸ ਨਾਲ ਕਿਹਾ ਔਰ ਪੂਰਾ ਵਿਸ਼ਵਾਸ ਦਵਾਇਆ ਕਿ ਉਕਤ ਕੰਪਨੀ ਨੂੰ ਅਸੀਂ ਬਾਘੇ ਪੁਰਾਣੇ ਨਗਰ ਕੌਂਸਲ ਦੇ ਵਿੱਚ ਬਿਲਕੁਲ ਨਹੀਂ ਆਉਣ ਦੇਵਾਂਗੇ। ਸਰਦਾਰ ਅੰਮ੍ਰਿਤਪਾਲ ਸਿੰਘ ਜੀ ਕਹਿੰਦੇ ਕਿ ਵੀ ਅਸੀਂ ਤੁਹਾਨੂੰ ਰੁਜ਼ਗਾਰ ਦੇਣਾ ਹੈ, ਨਾ ਕਿ ਤੁਹਾਡਾ ਰੁਜ਼ਗਾਰ ਖੋਹਣਾ ਹੈ। ਤੇ ਸਾਨੂੰ ਇਸ ਚੀਜ਼ ਦੀ ਬੜੀ ਖੁਸ਼ੀ ਹੈ। ਅੱਗੇ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਅੱਗੇ ਅਸੀਂ ਨਗਰ ਕੌਂਸਲ ਬਾਘਾ ਪੁਰਾਣਾ ਦੇ ਮਾਣਯੋਗ ਪ੍ਰਧਾਨ ਜੀ, ਵਾਈਸ ਪ੍ਰਧਾਨ ਜੀ ਔਰ ਜਿੰਨੇ ਵੀ ਸਾਡੇ ਐਮਸੀ ਸਾਹਿਬਾਨ ਹੈ, ਇਹਨਾਂ ਨੂੰ ਬੇਨਤੀ ਕਰਾਂਗੇ ਔਰ ਇਹਨਾਂ ਨੂੰ ਕਵਾਂਗੇ ਕਿ ਵੀ ਇਸ ਕੰਪਨੀ ਦਾ ਮਤਾ ਬਿਲਕੁਲ ਰੱਦ ਕਰ ਦਿੱਤਾ ਜਾਵੇ। ਤੇ ਅਸੀਂ ਬਹੁਤ ਧੰਨਵਾਦ ਹੈ ਸਰਦਾਰ ਅੰਮ੍ਰਿਤਪਾਲ ਸਿੰਘ ਜੀ ਦਾ, ਔਰ ਉਹਨਾਂ ਨੇ ਇੱਕ ਮਿਸਾਲ ਕਾਇਮ ਕੀਤੀ ਹੈ ਪੂਰੇ ਪੰਜਾਬ 'ਚ। ਉਹ ਪਹਿਲੇ Mla ਹੋਣਗੇ ਜਿਹੜੇ ਕਿ ਆਪਦੇ ਹਲਕੇ 'ਚ ਉਕਤ ਕੰਪਨੀ ਦਾ ਬਾਈਕਾਟ ਕਰਨਗੇ।
ਇਸ ਤੋਂ ਪਹਿਲਾਂ ਜਿਹੜਾ ਮਤਾ ਪੈ ਚੁੱਕਿਆ ਹੈ, ਵੀ ਸੁਣਨ ਦੇ ਵਿੱਚ ਸਾਨੂੰ ਇਹ ਆਇਆ ਵੀ ਜਿਹੜਾ ਉਹਨਾਂ ਦੇ ਹੱਕ ਦੇ ਵਿੱਚ ਮਤਾ ਪੈ ਚੁੱਕਿਆ।
ਉਹ ਮਤਾ ਸਰਦਾਰ ਅੰਮ੍ਰਿਤਪਾਲ ਸਿੰਘ ਜੀ Mla ਸਾਹਿਬ ਹਲਕਾ ਬਾਘਾ ਪੁਰਾਣਾ, ਉਹਨੇ ਪੂਰਾ ਵਿਸ਼ਵਾਸ ਦਵਾਇਆ। ਮੀਟਿੰਗ ਦੇ ਵਿੱਚ ਸਾਡੇ ਪੂਰੀ ਟੀਮ ਨਾਲ ਸੀ। ਉਹ ਕਹਿੰਦੇ ਮੈਂ ਕਿਸੇ ਵੀ ਹਾਲਤ ਵਿੱਚ ਇਸ ਕੰਪਨੀ ਦਾ ਵਿਰੋਧ ਕਰਾਂਗੇ ਔਰ ਅਸੀਂ ਮੀਟਿੰਗ ਦੀ ਹਾਊਸ ਮੀਟਿੰਗ ਦੇ ਵਿੱਚ ਔਰ ਅ, ਨਗਰ ਕੌਂਸਲ ਪ੍ਰਧਾਨ ਜੀ ਨੂੰ ਕਵਾਂਗੇ ਕਿ ਵੀ ਇਸ ਅ, ਜਿਹੜਾ ਮਤਾ ਇਹਦਾ ਪਾਸ ਰੱਦ ਕੀਤਾ ਜਾਵੇਗਾ।
ਜਿਵੇਂ ਕਿ Mla ਜਦੋਂ ਕੋਈ ਵੀ ਆਵਾਜ਼ ਚੱਕਦਾ ਪੰਜਾਬ ਸਰਕਾਰ ਦੇ ਖਿਲਾਫ, ਕੋਈ ਵੀ Mla ਆ ਅ, ਮੌਜੂਦਾ, ਤਾਂ ਉਹਨੂੰ ਜਿਹੜਾ ਪਾਰਟੀ ਚੋਂ ਬਾਹਰ ਦਾ ਰਸਤਾ ਦਿਖਾ ਦਿੱਤਾ ਜਾਂਦਾ, ਤੇ ਪਰ ਤੁਹਾਡਾ ਮਸਲਾ ਤਾਂ ਪੂਰੇ ਪੰਜਾਬ ਲੈਵਲ ਦਾ, ਇਕੱਲਾ ਵਿਧਾਇਕ ਅੰਮ੍ਰਿਤਪਾਲ ਸਿੰਘ ਸੁਖਾਨੰਦ ਵੱਲੋਂ ਹੀ ਤੁਹਾਡੇ ਹੱਕ 'ਚ ਆਵਾਜ਼ ਚੱਕੀ ਗਈ ਹੈ, ਪਰ ਪੰਜਾਬ ਲੈਵਲ ਤੇ ਹੋਰ ਕਿਸੇ ਵਿਧਾਇਕ ਨੇ ਕੋਈ ਆਵਾਜ਼ ਚੱਕੀ ਹੈ?
ਦੇਖੋ, ਇਸ ਚੀਜ਼ ਦਾ ਤਾਂ ਸਾਡੇ ਜਿਹੜੇ ਅ, ਪੰਜਾਬ ਪ੍ਰਧਾਨ ਜੀ ਹੈ ਅਸ਼ੋਕ ਸਰਵਣ ਜੀ, ਉਹਨਾਂ ਨਾਲ ਗੱਲਬਾਤ ਕਰਾਂਗੇ। ਅ- ਸਾਨੂੰ ਵੀ ਸੁਣਨ ਚ ਆਇਆ ਕਿ ਵੀ ਹੋਰ ਪਾਸੇ ਵੀ ਇਹ ਮਤਲਬ ਕਿ ਮੀਟਿੰਗ ਦੇ ਵਿੱਚ ਇਹਦਾ ਮਤਾ ਰੱਦ ਕੀਤਾ ਗਿਆ ਹੈ, ਲੇਕਿਨ ਜੋ ਕਦਮ ਅੰਮ੍ਰਿਤਪਾਲ ਸਿੰਘ ਜੀ ਨੇ ਉਠਾਇਆ ਹੈ, ਇਹ ਸ਼ਲਾਘਾਯੋਗ ਹੈ ਔਰ ਅਸੀਂ ਇਹਨਾਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਬਿਲਕੁਲ ਜੀ, ਜਿਹੜਾ ਇਹਨਾਂ ਵੱਲੋਂ ਦੱਸਿਆ ਗਿਆ ਕਿ Mla ਅੰਮ੍ਰਿਤਪਾਲ ਸਿੰਘ ਸੁਖਾਨੰਦ ਵੱਲੋਂ ਇਹਨਾਂ ਦੇ ਜਿਹੜੇ ਹੱਕ ਦੇ ਵਿੱਚ ਜਿਹੜਾ ਕਿਹਾ ਗਿਆ ਕਿ ਜਿਹੜਾ ਸਰਕਾਰ ਵੱਲੋਂ ਜਿਹੜਾ ਮਤਾ ਪਾਸ ਕੀਤਾ ਗਿਆ, ਉਹ ਜਿਹੜਾ ਬਾਘੇ ਪੁਰਾਣੇ ਦੇ ਵਿੱਚ ਲਾਗੂ ਨਹੀਂ ਹੋਣ ਦੇਵਾਂਗੇ, ਇੱਥੋਂ ਜਿਹੜਾ ਉਹ ਮਤਾ ਕੈਂਸਲ ਜ਼ਰੂਰ ਕਰਾਇਆ ਜਾਊਗਾ, ਪਰ ਪੂਰੇ ਪੰਜਾਬ ਦੇ ਵਿੱਚ ਜਿਹੜਾ ਉਹ ਲਾਗੂ ਕੀਤਾ ਗਿਆ ਸੀ। ਆਉਣ ਵਾਲੇ ਦਿਨਾਂ 'ਚ ਦੇਖਦੇ ਹਾਂ ਕਿ ਉਹ ਕੈਂਸਲ ਹੁੰਦਾ ਜਾਂ ਲਾਗੂ ਹੁੰਦਾ, ਇਹ ਆਉਣ ਵਾਲਾ ਟਾਈਮ ਦੱਸੂਗਾ। ਉਮੀਦ ਕਰਦੇ ਸਾਡੀ ਗੱਲਬਾਤ ਨੂੰ ਸ਼ੇਅਰ ਕਰੋਗੇ, ਸਾਡਾ ਪੇਜ ਫੋਲੋ ਕਰੋ। ਕੈਮਰਾਮੈਨ ਨਵਦੀਪ ਦੇ ਨਾਲ ਮੈਂ ਸ਼ੈਪਰੀ ਸਿੰਘ, ਬਾਘਾ ਪੁਰਾਣਾ।